ਵਾਹਿਗੁਰੂ ਜੀ, ਇਹ ਨਾ ਗੁਰਦੁਆਰੇ ਕਮਰਾ ਹੈਗਾ ਬਾਬਾ ਨੂਰਦੀ ਜੀ ਦਾ, ਉਹਦੇ ਚਾਹ ਛਕ ਰਹੇ ਸੀ।
ਹਾਂਜੀ।
ਸੇਵਾ ਕਰਕੇ ਆਏ ਸੀ ਤੇ ਇੱਥੇ ਬੈਠਾ ਚਾਹ ਛਕ ਰਿਹਾ ਤੇ ਇੱਕਦਮ ਉੱਪਰੋਂ ਬਾਬਾ ਜੀ ਪੱਖਾ ਡਿੱਗਾ। ਮੇਰੇ ਨਾਲ ਵੀ ਲੱਗਾ, ਮੈਂ ਮੇਰੇ ਉੱਤੇ ਬੈਠਾ, ਮੈਂ ਨਾਲ ਵੀ ਲੱਗਾ, ਨਾ ਪਰ ਲੱਗਾ, ਕੁਛ ਲੱਗਾ ਜੀ ਪੱਖਾ ਮੈਨੂੰ। ਬਾਬੇ ਦੀ ਇੰਨੀ ਕਿਰਪਾ ਮਾਲਕ। ਪਹਿਲਾਂ ਤਾਂ ਅੜ ਹੀ ਗਿਆ ਉੱਤੇ, ਨਾ ਟੁੱਟ ਗਿਆ, ਤਾਰ ਨਾਲ ਅੜ ਗਿਆ। ਬੜੀ ਮਾਲਕ ਦੀ ਕਿਰਪਾ ਹੈ ਬਾਬਾ ਬਾਬਾ ਜੀ ਦੀ ਮੇਰੇ ਤੇ, ਵਾਹਿਗੁਰੂ ਜੀ।
ਕੀ ਬਾਬਾ ਜੀ ਦਾ ਸ਼ੁਕਰਾਨਾ ਕਰਦੇ ਜੀ ਤੁਸੀਂ?
ਬਾਬਾ ਜੀ ਸ਼ੁਕਰਾਨਾ ਵੀ ਮੈਂ ਬੱਲੇ ਬੱਲੇ ਕਰਾਏ ਵੀ ਬਾਬੇ ਨੇ। ਮੈਂ ਬੱਲੇ ਕਿੰਨਾ ਨਾਮ ਦਿਲ ਬੱਲੇ ਬੱਲੇ ਦਹੀਂ ਭੱਲੇ।
ਹਾਂਜੀ ਬਾਬਾ ਜੀ, ਇਹ ਇੱਕ ਤੁਹਾਡੇ ਕਮਰੇ 'ਚ ਜਿਹੜਾ ਪੱਖੇ ਡਿੱਗਣ ਦਾ ਕਾਰਨ ਇਹ ਕੀ ਹੋਇਆ ਹੈ?
ਇਹ ਸੱਚੇ ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਕਿਰਪਾ ਕੀਤੀ ਨਾਲ ਦਾ ਜੀ। ਸੰਗਤ ਸ਼ਾਮਾਂ ਤੋਂ ਸਾਰੀ ਬੈਠ ਗਈ, ਚ- ਚਾਹ ਪੀਂਦੀ ਸੀ ਨਾਲ ਸਾਰੀ ਨਾਲ ਦਾ ਜੀ। ਤੇ ਆਹ ਤੜਕੇ ਦੇ ਨਾਲ ਦਾ ਜਿਹੜਾ ਮੁੰਡਾ ਆਇਆ ਹੈ ਵੀ ਇਹ ਆਇਆ, ਇਹ ਤੇ ਚਾਹ ਪੀਣ ਦਾ ਥੱਲੇ ਨਾਲ ਦਾ ਹੀ ਬਹਿ ਕੇ ਨਾ ਚਾਹ, ਤੇ ਸਾਰੇ ਕਾ ਕਾਬਲੇ ਟੁੱਟ ਗਏ ਨਾਲ ਦਾ ਹੀ, ਕਾਬਲੇ ਟੁੱਟ ਕਾਬਲੇ ਟੁੱਟ ਗਏ ਤੇ ਪੱਖਾ ਉਹ ਮਹਾਰਾਜ ਨੂੰ ਇੰਨੀ ਕੀ ਜਿਹੀ ਤਾਰ ਨਾਲ ਦਾ ਹੀ, ਇਹਨੇ ਤਾਂ ਧਿਆਨ ਮਾਰਿਆ ਤੇ ਉਹ ਆਂਦਾ ਆਹ ਬਾਬਾ ਪੱਖਾ ਡਿੱਗ ਪਿਆ ਨਾਲ ਦਾ ਹੀ। ਤੇ ਉਹ ਉਤਰੇ ਅੜਿਆ ਰਿਹਾ ਨਾਲ ਦਾ ਹੀ। ਚਲੋ ਜੋ ਮਹਾਰਾਜ ਨੇ ਕਿਰਪਾ ਕੀਤੀ, ਚਲੋ।
ਬਾਬਾ ਜੀ, ਕੋਈ ਜਾਨੀ ਨੁਕਸਾਨ, ਕਿਸੇ ਦਾ ਜਾਨੀ ਨੁਕਸਾਨ ਕੋਈ ਹੋਇਆ ਜੀ?
ਨਹੀਂ ਨਹੀਂ, ਕੋਈ ਨਹੀਂ, ਮਹਾਰਾਜ ਬੜੀ ਕਿਰਪਾ ਨਾਲ ਦਾ ਤੇ ਕੋਈ ਸੰਗਤਾਂ ਉਦਾਂ ਹੀ ਆਪਣਾ ਕਰਨ ਡਈਆਂ।
ਇਹ ਇੱਕ ਬਾਬਾ ਜੀ, ਤੁਹਾਨੂੰ ਲੱਗਦਾ ਵੀ ਇਹ ਕੋਈ ਚਮਤਕਾਰ ਹੀ ਹੋਇਆ?
ਮੈਂ ਉਹ ਆਪ ਹੀ ਮਾਲਕ ਜਾਣਦਾ ਨਾਲ ਦਾ ਹੀ, ਉਹ ਜਾਣੀ ਜਾਣੇ, ਆਪੇ ਜਾਣੇ।
ਬਾਬਾ ਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਲ- ਲੱਖਾ ਸਿੰਘ, ਬਾਬਾ ਲੱਖਾ ਸਿੰਘ। ਉਹ ਤਾਂ ਮੈਨੂੰ ਬਾਬਾ ਨਹੀਂ ਨਾ, ਮੈਨੂੰ ਨੂਰ ਦੀ ਕਰਕੇ ਜਾਣ ਕੇ ਜ਼ਿਆਦਾ ਆਉਂਦੇ ਨਾਲ।